ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਲੋ ਜੀ, ਟਾਈਮ ਹੋ ਗਿਆ, ਟਾਈਮ ਦੱਸਣ ਲੱਗੀ ਦੀ ਮੈਂ, ਟਾਈਮ ਹੋ ਗਿਆ ਆਪਣਾ ਸਾਢੇ ਅੱਠ ਵਜੇ ਦਾ ਤੇ ਮੈਂ ਉੱਧਰ ਕੜੀ ਧਰਿਆ ਹੀ ਤੇ ਬਸ ਕੜੀ ਬਣਨੇ ਤੋਂ ਬਾਅਦ ਆਪਾਂ ਚੌਲ ਧਰ ਦਾਂਗੇ। ਅੱਜ ਆਪਾਂ ਕੜੀ ਚੌਲ ਬਣਾਵਾਂਗੇ ਤੇ ਕਈਆਂ ਦੇ ਨਾ ਕਮੈਂਟ ਆਉਂਦੇ ਨੇ ਜਦੋਂ ਆਪਾਂ ਕੜੀ ਚੌਲ ਬਣਾਉਂਦੇ ਆ ਵੀ ਕੜੀ ਚੌਲ ਸਾਉਣ 'ਚ ਨਹੀਂ ਬਣਾਈਦਾ ਹੁੰਦਾ, ਬਣਾਈ ਦੀ ਹੁੰਦੀ, ਕੋਈ ਨਹੀਂ ਬਣਾਉਂਦਾ, ਪਰ ਅਸੀਂ ਬਣਾਈ ਜਾਂਦੇ ਹਾਂ ਜੀ ਸ਼ੁਰੂ ਤੇ, ਸਾਨੂੰ ਕੋਈ ਵਹਿਮ ਨਹੀਂ ਹੈਗਾ, ਇਸ ਕਰਕੇ ਆਪਾਂ ਬਣਾਉਂਦੇ ਹਾਂ ਵੀ ਸਾਉਣ 'ਚ ਨਹੀਂ ਬਣਾਉਣੀ ਹੈਗੀ, ਕਿਉਂਕਿ ਇੱਕ ਕਹਾਵਤ ਹੈ ਕਹਿੰਦੇ ਵੀ ਸਾਉਣ 'ਚ ਬਣਾਈ ਕੜੀ ਆਫਤ ਖੜੀ ਦੀ ਖੜੀ, ਹੈ ਨਾ। ਪਰ ਸਾਨੂੰ ਇਹ ਕਹਾ ਮਤਲਬ ਕਹਾਵਤ ਹੈ ਜਿਹੜੀ ਅਸੀਂ ਸੁਣੀ ਪਹਿਲੀ ਵਾਰ ਆ। ਤੇ ਇੱਧਰ ਨਾ ਬੀਬੀਆਂ ਬੀਬੀ ਵੀ ਦੇਖੋ ਅੱਜ ਤੋਰੀਆਂ ਲੱਗੀ ਹੋਈ ਆ ਲੱਭਣ, ਤੋਰੀਆਂ ਦਾ ਜਾਲ ਬਹੁਤ ਜ਼ਿਆਦਾ ਫੈਲ ਗਿਆ। ਲੋ ਜੀ, ਆਪਾਂ ਚੌਲ ਆਪਣੇ ਬਣਾ ਲਏ ਤੇ ਕੜੀ ਮੈਂ ਪਹਿਲਾਂ ਬਣਾ ਕੇ ਪਤੀਲਾ ਮਾਂਜ ਗਈ ਤੀ।
ਫਿਰ ਦੱਸਣਾ ਜ਼ਰੂਰੀ ਆ।
ਹੈ?
ਦੱਸਣਾ ਜ਼ਰੂਰੀ ਆ।
ਹਾਂ, ਜ਼ਰੂਰੀ ਹੈ ਦੱਸਣਾ, ਤੂੰ ਨਹੀਂ ਦੱਸਦੀ।
ਮੈਂ ਦੱਸਦੀ।
ਆਪਣਾ ਸਭ ਕੁਝ ਦੱਸੀ ਜਾਓ। ਅੱਛਾ, ਮੈਂ ਨਾ ਦੱਸਾਂ ਹੈ?
ਤੁਸੀਂ ਕਿਹੜਾ ਕੰਮ ਕਰਦੇ ਕੋਈ?
ਤੂੰ ਕਿਆ
ਯਾਰ ਵੀਡੀਓ ਬਣਾਉਣੀ ਹੁੰਦੀ ਜਦੀ ਕਰਦੇ ਹੋ ਬਸ।
ਜਾਣ ਕੇ ਬੋਲ ਰਹੀ ਹੈ, ਦੇਖ ਲਾ। ਤੂੰ ਨਹੀਂ, ਹੁਣ ਤੂੰ ਵੀ ਤਾਂ ਜਦੋਂ ਬੋਲਣ ਲੱਗੀ ਆ, ਜਦੋਂ ਵੀਡੀਓ ਬਣਾਉਣ ਲੱਗੀ ਆ, ਉਹ ਵੀ ਤਾਂ ਤੂੰ ਵੀ ਨਹੀਂ ਕਰਦੀ ਸੀ ਜਦ ਤੱਕ ਵਲੌਗ ਨਹੀਂ।
ਕਾ ਸਾਰੇ ਕੰਮ ਕਰਦੀ ਤੀ ਮੈਂ ਪਹਿਲਾਂ।
ਬਈ ਪੰਜ ਮਹੀਨੇ ਕੋਈ ਕੰਮ ਨਹੀਂ ਕੀਤਾ ਇਹਨੇ, ਕੋਈ ਵੀ।
ਆਹੋ।
ਕਹਿੰਦੀ ਜਿਹੜਾ ਵਲੌਗ ਬਣਾਉਂਦਾ ਏ ਉਹੀ ਕੰਮ ਕਰਦਾ, ਕੋਈ ਕੰਮ ਨਹੀਂ ਕਰਦੀ ਕੋਈ।
ਸਾਰੇ ਕੰਮ ਕਰਦੀ ਤੀ ਮੈਂ ਸਾਰੇ।
ਕਿਉਂ ਹੁਣ ਆਈ ਲੈਣ ਤੇ?
ਹਮ।
ਹੁਣ ਤੂੰ ਵੀ ਤਾਂ ਇਹੀ ਕਹਿ ਰਹੀ ਤੀ ਮੈਨੂੰ। ਉਹ ਉਹ ਇਹ ਸ਼ਹਿਨਾਜ਼ ਦਾ ਇੱਕ ਉਹ ਨਹੀਂ ਹੈਗਾ, ਮੈਂ ਤੈਨੂੰ ਕੱਲ ਵੀ ਡਾਇਲੋਗ ਸੁਣਾਇਆ ਤਾ, ਆਪਣਾ ਆਪ- ਆਪਣਾ ਨ- ਕੁੱਤਾ ਟੌਮੀ, ਦੂਏ ਦਾ ਕੁੱਤਾ ਕੁੱਤਾ।
ਆ ਹੁਣ ਦੁਬਾਰੇ ਬੋਲੋ। ਟੋਮੀ ਨਾਲੇ।
ਟੌਮੀ ਹੋਰ ਵੀ ਤੈਂ ਆਪਣੇ ਦਾ ਨਾਮ ਰੱਖਿਆ ਹੋਇਆ, ਮੇਰਾ ਕੁੱਤਾ ਕੁੱਤਾ ਹੋ ਗਿਆ। ਵੀ ਕੰਮ ਇਹਦਾ ਮਤਲਬ ਵੀ ਵਲੌਗਾਂ 'ਚ ਹੁਣ ਮੈਂ ਦਿਖਾਉਂਦੀ ਆ, ਪਹਿਲਾਂ ਤੂੰ ਨਹੀਂ ਦਿਖਾਉਂਦੀ, ਇਸ ਕਰਕੇ ਤੂੰ ਕਰਦੀ ਨਹੀਂ ਤੀ।
ਕਰਦੀ ਤੀ।
ਆਓ ਫਿਰ, ਉਹ ਤਾਂ ਮੈਂ ਜਵਾਬ ਦੇ ਕੱਢ ਰਹੀ ਐ, ਤੂੰ ਲੜਨੇ ਵਾਲੀ ਕਾਹਤੇ ਹੋ ਰਹੀ ਐ?
ਲੈ ਹੁਣ ਕੱਢੋ ਨਾ ਛੇਤੀ।
ਕੀ ਕਰਾਂ, ਦੇਖੀ ਉੱਪਰ ਨਹੀਂ ਚੱਕ ਹੋ ਰਹੇ, ਜ਼ਿਆਦਾ ਭਰ ਗਿਆ।
ਪਹਿਲਾਂ ਖੁਰਚਣੇ ਨਾਲ ਕੱਢੋ, ਮਿਹਨਤ ਕਰੋ।
ਪਹਿਲਾਂ ਖੁਰਚਣੇ ਨਾਲ ਹੀ ਕੱਢਾਂ ਹਨਾ।
ਹਾਂ, ਫੇਰ ਜਿਹੜਾ ਅੱਧਾ ਹੋ ਜੂਗਾ ਆਹ ਪਤੀਲਾ ਤਾਂ ਭਰ ਰੱਖਿਆ ਫੁੱਲ।
ਆ ਮੀਂਹ ਨਾ ਤੇ ਇਹ- ਇਹ- ਆ ਇੱਧਰ ਮਨਦੀਪ ਨੇ ਉੱਤੇ ਮਸ਼ੀਨ ਲਾਈ ਤੀ ਮੇਰੀ ਦਰਾਣੀ ਨੇ।
ਬੈਟਰੀ ਲੋ ਹੋ ਗਈ।
ਬੈਟਰੀ ਡਾਊਨ ਹੋ ਗਈ, ਉਹ ਮੈਂ ਚਾਰਜ ਲਾ ਕੇ ਆਈ ਤੀ, ਅਚਾਨਕ ਹੀ ਕੱਢ ਲਈ। ਅੱਜ ਨਾ ਮੇਰੀ ਹੈ ਫਿਰ
ਫੇਰ ਚਾਰਜ ਹੋਣ ਲੈਣ ਦੇ ਪਹਿਲਾਂ। ਚੌਲ ਕੱਢ ਕੇ ਲੈ ਜਾਂਦੇ ਅੰਦਰ, ਬਾਅਦ ਚ ਦੱਸ ਦਿੰਦੇ ਵੀ ਚੌਲ ਕੱਢ ਕੇ ਲਈ।
ਵੀ ਆ ਦੇਖ ਲਓ, ਇਹ ਲੱਛਣ ਕਰਦੀ ਆ ਮੇਰੀ ਦਰਾਣੀ। ਤੇ ਕਈ ਨਾ ਉਹ ਕੀ ਕਹਿੰਦੇ ਨੇ, ਅੱਜ ਮੇਰੀ ਨਾ ਅੱਜ ਸਾਡੀ ਨਣਦ ਨੇ ਆਉਣਾ ਹੈ।
ਹਾਂ ਹਾਂ।
ਉਹ ਫਿਰ ਕੀ ਹੋ ਗਿਆ?
ਦੋ ਮਿੰਟ ਹੋ ਗਏ।
ਅੱਜ ਸਾਡੇ ਨਾਲ ਹੁਣ ਦੱਸਣਾ ਤਾਂ ਹੈਗਾ ਹੀ ਹੈ ਵੀ ਸਾਡੀ ਨਣਦ ਨੇ ਰੱਖੜੀ ਬੰਨਣ ਆਉਣਾ ਹੈ, ਭੂਆ ਦੇ ਬਈ ਐਤਕੀ ਕੈਂਸਲ ਹੋ ਗਿਆ, ਉਹ ਨਹੀਂ ਆ ਰਹੀ ਹੈਗੀ।
ਹੂੰ ਭੂਆ। ਭੂਆ ਵੀ ਬਿਮਾਰ ਆ ਨਾ, ਫੁੱਫੜ ਵੀ ਬਿਮਾਰ ਆ।
ਫੁੱਫੜ ਵੀ ਬਿਮਾਰ ਹੈ, ਭੂਆ ਵੀ ਬਿਮਾਰ ਹੈ, ਪਰ ਜਸਪਾਲ ਹਰ ਮੰਮੀ ਉੱਥੇ ਜਾਣਗੇ ਵੀ ਰੱਖੜੀ ਤਾਂ ਰੱਖੜੀ ਬਣਾਇਆ ਆਉਣਗੇ।
ਹਾਂ।
ਫਿਰ ਐ ਕਿਆ ਪਤਾ ਡੈਡੀ ਵੀ ਜਾਵੇ ਹਨਾ।
ਨਾ ਡੈਡੀ ਨੀ ਜਾਂਦਾ, ਮੰਮੀ ਕਰਦੀ।
ਅੱਛਾ, ਫਿਰ ਐ ਵੀ ਹਾਂ ਵੀ ਰੱਖੜੀ ਫਿਰ ਵੀ ਤਿਉਹਾਰ ਹੈ ਹਨਾ, ਵੀ ਭੂਆ ਵਿਚਾਰੀ ਐਵੇਂ ਹਨਾ ਬਿਨਾਂ ਰੱਖੜੀ ਵੀ ਕਾਹਨੂੰ ਤਿਉਹਾਰ ਬੰਜਣਾ ਏ, ਫਿਰ ਉੱਥੇ ਜਾ ਕੇ ਬਣਵਾ ਆਣਗੇ, ਉਹਦਾ ਸ਼ਗਨ ਦੇ ਆਣਗੇ।
ਫਿਰ ਉਰੇ ਮੈਸਾਂ ਦਾ ਔਖਾ ਹੋ ਜਾਂਦਾ ਨਾ। ਹੋਰ ਵੀ ਹਰ ਸਾਲ ਆਉਂਦੀ ਤੇ ਅੱਗੇ। ਹੂੰ
ਮਜਬੂਰੀ ਹੋ ਗਈ। ਰਮਨ ਤਾਂ ਜਾ ਰਹੀ ਹੈ, ਇਸ ਕਰਕੇ ਹੁਣ ਅਸੀਂ ਉਹਦੇ ਆਉਣ ਦੀਆਂ ਬਸ ਤਿਆਰੀਆਂ ਕਰਦੇ ਆਂ।
ਕੜੀ ਚੌਲ ਖਵਾਵਾਂਗੇ ਉਹਨਾਂ ਨੂੰ।
ਨਾ ਕੜੀ ਚੌਲ ਤਾਂ ਆਪਾਂ ਆਹੋ, ਫੇਰ ਕਿਸੇ ਨੇ ਕਮੈਂਟ ਕਰ ਦੇਣਾ ਤੁਸੀਂ ਕੜੀ ਚੌਲ ਕਰਕੇ ਰਿਸ਼ਤੇਦਾਰਾਂ ਨੂੰ ਦਿੰਦੇ ਹੋ, ਵੀ ਵਧੀਆ ਬਣਾ ਲਓ ਕੁਛ।
ਹਾਂ।
ਲੈ ਤੈਨੂੰ ਛੱਡ ਗਏ ਹਨਾ, ਉਹ ਆ ਗਿਆ ਯੂਵੀ, ਉਹ ਆ ਗਿਆ ਯੂਵੀ। ਆਬੂ ਦੁਈ, ਆਬੂ ਦੁਈ, ਆਬੂ ਤਾਂ ਰਹਿ ਗਿਆ। ਲਓ ਜੀ ਸਮਾਨ ਲੈ ਆਏ ਜਿਹੜਾ ਹੁਣ ਸਬਜ਼ੀ ਭਾਜੀ ਬਣਾਉਣੀ ਹੈ ਨਾ, ਕਿਉਂ ਕੱਦੇ ਲੈਣ ਗਏ ਤੇ ਅਸੀਂ ਕੱਦੇ ਡੀਕ ਰਹੇ ਹਾਂ, ਕਿਉਂਕਿ ਸਬਜ਼ੀ ਭਾਜੀ ਫਿਰ ਇੱਕ ਤਾਂ ਧਰੀਏ ਹੁਣ ਫਟਾਫਟ। ਹੁਣ ਆਬੂ ਨੂੰ ਪਤਾ ਲੱਗ ਗਿਆ ਵੀ ਮੈਨੂੰ ਛੱਡ ਗਏ। ਆ ਖੋਲ ਦੋ, ਮੈਨੂੰ ਫੜਾ ਦੋ ਇੱਧਰ ਨੂੰ, ਸਿੱਸੇ ਚ ਨੂੰ, ਸਿੱਸੇ ਚ ਨੂੰ ਫੜਾ ਦੋ ਮਾਂ ਮੈਨੂੰ।
ਮੈਂ ਸੀਸਾ ਹੁਣ ਲਾਈਟ ਸੁੱਚ ਬੰਦ ਕਰਤੀ।
ਅੱਛਾ ਲਿਆ ਯੂਵੀ, ਆ ਗਿਆ, ਆ ਗਿਆ ਦੁਈ। ਐਨੇ ਸਮਾਨ ਨਾ, ਸਮਾਨ ਤਾਂ ਥੋੜਾ ਜਿਹਾ, ਇੰਨਾ ਟਾਈਮ ਕਾਹਤੇ ਲਾਤਾ ਹੈਂ?
ਟਾਈਮ ਤਾਂ ਐਂ ਲੱਗਦਾ ਫਿਰ।
ਚਲੋ
ਨਾ ਜਦ ਤੱਕ ਮੈਂ ਕਿੱਧਰ ਗਿਆ?
ਰੱਖ ਦੇ ਉਰੀ, ਚੱਪਲ ਖੋਲ ਦੇ। ਕੀ ਹੋ ਗਿਆ? ਚਲੋ ਜੀ ਸਮਾਨ ਆ ਗਿਆ, ਇੱਕ ਸਬਜ਼ੀ ਧਰੀਏ ਫਟਾਫਟ।
ਉੱਥੇ ਤਿਰਪੜੀ ਤਿਰਪੜੀ ਬਾੜ ਆ ਗਈ।
ਕੜੀ ਚੌਲ ਖਾਣੇ? ਕੜੀ ਚੌਲ। ਬਾੜ ਆ ਗਈ?
ਹਾਂ।
ਕਿੱਥੇ ਬਾੜ ਆ ਗਈ? ਕਹਿੰਦਾ ਤਿਰਪੜੀ ਬਾੜ ਆ ਗਈ।
ਨਾ, ਉਹ ਤਾਂ ਪਾਣੀ ਹੋਣਾ।
ਅੱਛਾ ਆਹ ਕੜੀ ਚੌਲ, ਰੋਟੀ ਪਾਵਾਂ?
ਰੋਟੀ ਖਾਣੀ ਹੁਣ।
ਰੋਟੀ ਖਾ ਲਓ ਫਿਰ, ਸਾਰਿਆਂ ਨੇ ਖਾ ਲਈ। ਆ ਦੇਖਾ ਕੱਦਾ ਬੈਠਾ। ਹਾਂ ਮਟਰ ਉਹ ਨਹੀਂ ਮਿਲੀ, ਗੋਭੀ ਨਹੀਂ ਮਿਲੀ।
ਟਮਾਟਰ ਹੈ।
ਹੂੰ ਟਮਾਟਰ ਮਿਲੇ ਆ ਹੁਣ। ਟਮਾਟਰ ਟਮਾਟਰ ਅੱਡ ਕੱਢ ਕੇ ਰੱਖ ਲੈ, ਸਾਰੇ ਇਸੇ ਚ ਪਾਉਣੇ ਆ।
ਮੈਂ ਤਾਂ ਕੜਾਹੀ ਧਰਿਆ ਹੀ।
ਉਹਦੀ ਫਿਰ ਕਿਵੇਂ ਬਣਾਏਂਗੀ?
ਹਾਂ।
ਪਹਿਲਾਂ ਤਾਂ ਪਿਆਜ਼ ਭੁੰਨਣੇ ਆ।
ਗ੍ਰੇਵੀ ਬਣਾਉਂਗੀ।
ਹਾਂ ਪਹਿਲਾਂ ਉਹ ਕਰ ਲੈ, ਪਹਿਲਾਂ ਪਿਆਜ਼ ਭੁੰਨ ਕੇ ਨਾ
ਆਹੋ ਚਲੋ ਆਜੋ।
ਫਿਰ ਆ ਸਾਰਾ ਸਮਾਨ ਵਿੱਚ ਚੀਰ ਕੇ ਪਾਣੀ ਚ ਰਝਾ ਲੈ ਇਹਨੂੰ, ਗ੍ਰੇਵੀ ਤਾਂ ਬਣੂਗੀ।
ਆਜੋ ਛੇਤੀ, ਮੇਰੀ ਵੀਡੀਓ ਬਣਾਏ ਮੈंने ਸ਼ੁਰੂਆਤ ਵੀ ਨਹੀਂ ਕਰੀ ਮੈਂ ਤਾਂ।
ਮੈਂ ਰੋਟੀ ਦੇ ਦਾਂ? ਹਾਂ
ਨਾ ਉਹ ਤਾਂ ਮਿਕਸੀ 'ਚ ਹੋ ਲੈਣਗੇ ਗ੍ਰਾਈਂਡ।
ਆਹੋ
ਹੋਰ ਪਹਿਲਾਂ ਤੂੰ ਸਾਰਾ ਨਾ ਪਾਈ ਆ ਕੱਢ ਦੇ ਟਮਾਟਰ। ਪਹਿਲਾਂ ਹੁਣ ਪਾਰੇ ਤੇ ਆ।
ਚਲੋ। ਅੱਛਾ ਬਾਥਰੂਮ ਵਿਹਲਾ ਨਹੀਂ?
ਉਧਰ ਵੇਲਾ ਹੀ।
ਹਾਂ ਵਿਹਲਾ ਹੀ, ਨਹਾ ਦੇ।
ਆ ਤੁਹਾਡੇ ਫੋਨ 'ਚ ਵੀ ਕਾਲੇ ਬਹੁਤ ਆਉਂਦੇ ਨੇ।
ਯੂ ਵੀ ਤਾਂ ਨਹਾ ਲਿਆ, ਫਿਰ ਕੀ ਹੋ ਗਿਆ? ਮੇਰੇ ਫੋਨ ਨੂੰ ਦੇਖੋ, ਪੰਤਾਲੀ ਹਜ਼ਾਰ ਰੁਪਇਆ ਲਾ ਕੇ ਕਹਿੰਦੀ ਫੋਟੋਆਂ ਕਾਲੀਆਂ ਆਉਂਦੀਆਂ ਨੇ।
ਹਾਲੇ ਨਾ ਇਹਨੂੰ ਇਹ ਵੀ ਨਹੀਂ ਫਿਰਦੇ ਕੰਮ ਕਰਦੇ।
ਹੁਣ ਨੈਚੁਰਲ ਫੋਟੋ ਦਿਖਾਉਂਦਾ ਹੈ, ਕਾਲੀ ਪੀਲੀ ਨਹੀਂ ਦਿਖਾਉਂਦਾ।
ਹਾਂ।
ਮੇਰਾ ਫੋਨ ਹੈ ਬਿਨਾ ਫਿਲਟਰ ਤੋਂ ਆ ਮੇਰਾ ਫੋਨ ਕਿੱਥੇ ਆ ਦੇਖ ਲਓ, ਨਾਲੇ ਦਾ ਕੰਮ ਕਰਕੇ ਆਈ, ਨਾਲੇ ਗਾਲਾਂ ਕੱਢਦੀ ਹੈ ਮੇਰੀ ਦਰਾਣੀ।
ਬਿਨਾਂ ਫਿਲਟਰ ਤੋਂ। ਆ ਕਰਤੀਆਂ ਪੈਣਾ ਉਹਦੇ ਕਰਤੀਆਂ ਪੈਣਾ। ਹਾਂ ਚੱਪਲਾਂ ਰੱਖੀਆਂ ਹੋਈਆਂ ਤੇਰੇ ਦੋ ਦੋ ਜੋੜੇ।
ਹੁਣ ਮੈਨੂੰ ਸਾਰੇ ਹੁਣ ਮੈਨੂੰ ਸਾਰੇ ਵਲੌਗ 'ਚ ਕਹਿਣਗੇ ਵੀ ਤੁਸੀਂ ਦਰਾਣੀ ਦਰਾਣੀ ਕਰੀ ਜਾਂਦੇ ਹੋ, ਭੈਣ ਕਿਹਾ ਕਰੋ, ਨਹੀਂ ਮਨਦੀਪ ਕਿਹਾ ਕਰੋ।
ਹਾਂ ਮਨਦੀਪ ਕਿਹਾ ਕਰੋ ਮੈਨੂੰ।
ਤੂੰ ਕੌਣ, ਤੂੰ ਕੀ ਕਹਿੰਦੀ ਹੈ?
ਮੈਂ ਮੇਰਾ ਕੱਲ ਵਾਲਾ ਬਲੌਗ ਦੇਖ ਨਾ, ਕੱਲ ਤਾਂ ਚੱਲ ਪਾਇਆ ਨਹੀਂ ਹੈਗਾ, ਉਹ ਤੋਂ ਪਹਿਲਾਂ ਵਾਲਾ ਜਿਹੜਾ ਬਲੌਗ ਪਾਇਆ ਸੀ ਮੈंਨੇ ਉਹ ਚ ਗਗਨ ਦੀਦੀ ਕਿਹਾ ਦੋ ਦਿਨ ਬਾਅਦ।
ਆ ਮੈਨੂੰ ਬਈ ਉਹ ਬਿਨਾ ਬਿਨਾ ਮੈਂ ਵਲੌਗ 'ਚ ਮੈਂ ਜਾਣ ਕੇ ਕਹਿੰਦੀ ਹੁੰਦੀ ਹਾਂ ਦਰਾਣੀ, ਕਿਉਂਕਿ ਬਿਨਾ ਵਲੌਗ ਤੇ ਮੇਰੀ ਦਰਾਣੀ ਮੈਨੂੰ ਉਹ ਦੀਦੀ ਨਹੀਂ ਕਹਿੰਦੀ।
ਓਹੋ।
ਆਹ ਕਿਆ ਯੂਵੀ ਦੀ ਮੰਮੀ ਕਹਿੰਦੀ ਹੈ।
ਉਹ ਦੇਖੋ ਵਿਚਾਰਾ ਕਿੱਦਾਂ
ਇਹਨੂੰ ਅੱਜ ਦੇ ਬਾਅਦ ਮੈਂ ਆਬੂ ਦੀ ਮੰਮੀ ਕਿਹਾ ਕਰੂੰਗੀ, ਨਿਆਣਿਆਂ ਦੀ ਮੰਮੀ।
ਆ ਮੇਰਾ ਪੁੱਤ ਕੱਲਾ ਹੀ ਖੇਡ ਰਿਹਾ।
ਹਾਂ ਹਾਂ, ਕੱਲਾ ਖੇਡ ਰਿਹਾ, ਹੁਣੀ ਛਿੱਤਰ ਖਾ ਕੇ ਆਇਆ ਹੈ ਉੱਥੋਂ ਮੇਰੇ ਤੋਂ। ਹਾਂ, ਕਿਸੇ ਨੇ ਕਮੈਂਟ ਕੀਤਾ ਸੀ, ਕਹਿੰਦੇ ਤੁਸੀਂ ਅਬੂ ਨੂੰ ਬਹੁਤ ਪਿਆਰ ਕਰਦੇ ਹੋ ਤਾਂ ਹੀ ਅਬੂ ਤੁਹਾਡਾ ਕਰਦਾ। ਹਾਂ ਬਈ, ਆਹ ਗੱਲ ਸੱਚੀ ਆ, ਜੇ ਤਾਂ ਮੈਂ ਕਰਦੀ ਆ ਤਾਂ ਇਹ ਕਰਦਾ, ਜੇ ਮੈਂ ਤੇ ਰੋਜ਼ ਥੱਪੜ ਮਾਰ ਮਾਰ ਕੇ ਭਜਾਈ ਮੇਰਾ ਨਹੀਂ ਕਰਦਾ।
ਘੋੜਾ ਦਿਖਾ ਰਿਹਾ ਆਪਣਾ ਵਿੱਚ ਫੋਨ ਦੇ। ਆ ਦਿਖਾ ਰਿਹਾ ਵਿੱਚ ਕੰਪਿਊਟਰ ਦੇ।
ਘੋੜਾ ਦਿਖਾ ਰਿਹਾ ਦੇਖੋ, ਇਹ ਆਪਣੀ ਮੰਮੀ ਦੇ ਫੋਨ 'ਚ ਫੋਟੋ ਨਿਕਲ ਜਾਂਦਾ, ਮੇਰੇ 'ਚ ਖਿਚਾਉਂਦਾ ਏ।
ਕਿ ਮੇਰਾ ਘੋੜਾ ਦੇਖ ਲਓ। ਵੀਡੀਓ
ਬੋਲ ਬੋਲ, ਵੀਡੀਓ ਸਟਾਰਟ ਕਰ ਲਈ। ਮੇਰਾ ਪੁੱਤ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾ ਰਿਹਾ ਏ, ਹਨਾ ਹਨਾ ਮੇਰੀ ਲਾਡੋ ਰਾਣੀ, ਸਤਿ ਸ਼੍ਰੀ ਅਕਾਲ ਬੋਲ। ਚੱਲ ਲਾਡੋ ਰਾਣੀ, ਹੁਣ ਤੂੰ ਨਹਾ ਲੈ, ਪਾਣੀ ਤੇਰਾ ਗਰਮ ਪਿਆ ਏ, ਹੁਣ ਤੂੰ ਨਹਾਈ ਧੋਈ ਕਰ ਲੈ, ਵੀਰਾ ਤਾਂ ਨਹਾ ਲਿਆ, ਠੀਕ ਆ? ਚੱਲ ਹੁਣ ਨਹਾ ਲੈ, ਚੱਲ। ਲੋ ਜੀ, ਮਟਰਾਂ ਦਾ ਭਰ ਗਿਆ ਕੌਲਾ ਤੇ ਸਾਰਾ ਸਾਰਾ ਕੌਲਾ ਹੀ ਪਾ ਦੇਣਾ
ਨਾ ਬਸ ਨਾ ਨਾ ਥੋੜੇ ਜਿਹੇ ਰੱਖ ਲਾਂਗੇ ਤਾਂ ਦਾਣੇ ਰੱਖ ਲਾਂਗੇ, ਪਰਸੋਂ ਨੂੰ ਕਰ ਲਾਂਗੇ, ਦਾਣੇ ਰੱਖ
ਹੈ।
ਫਿਰ ਐਂ ਕਰਿਓ, ਹੁਣ ਕੱਢਣਾ ਪਾਈ ਲਿਓ, ਦੋ ਟਾਈਮ ਦੀ ਬਣਾ ਲਿਓ।
ਠੀਕ ਆ,
ਹਾਂਜੀ, ਫੇਰ ਸ਼ਾਮ ਨੂੰ ਫੇਰ ਪੰਗਾ
ਸ਼ਾਮ ਦੀ ਵੀ ਬਣੂਗੀ,
ਸ਼ਾਮ ਨੂੰ ਤਾਂ ਫਿਰ ਹੈਗੀ
ਪਊਗਾ।
ਹੋਰ ਦੋ ਟਾਈਮ ਦੀ ਬਣੂਗੀ।
ਓ ਆ।
ਹੁਣ ਦੋ ਟਾਈਮ ਦੀ ਬਣਾ ਲਿਓ।
ਹੋਰ ਦੋ ਸ਼ਾਮ ਨੂੰ ਕਿਹੜਾ ਬਣਾਊਗਾ?
ਉਹ ਹੁਣ ਤੇ ਕਹਾਂ ਖਾਉਂਗੇ, ਸ਼ਾਮ ਨੂੰ ਹੀ ਖਾਉਂਗੇ, ਹੁਣ ਤਾਂ ਰੋਟੀ ਖਾ ਲਈ।
ਸ਼ਾਮ ਦੀ ਬਣੂਗੀ, ਸ਼ਾਮ ਦੀ ਵੀ ਬਣੂਗੀ ਨਾ, ਇਸੇ ਨਾਲ ਸਾਰਾਂਗੇ ਸ਼ਾਮ ਨੂੰ
ਕੈਮਰਾ ਆਨ
ਹੈਂ, ਕੌਣ ਜਾ ਰਹੀਆਂ ਨੇ?
ਘੰਟੇ
ਸਾਰੀਆਂ।
ਹਾਂ,
ਰਾਵੀ ਦਾ ਫੋਨ ਆਇਆ ਤਾ, ਉਹ ਉਹ ਤਾਂ ਉਹ ਉੱਥੇ ਜਾਣ ਨੂੰ ਹੀ ਪੁੱਛਿਆ ਤਾਂ ਉਹਨੇ, ਕਹਿੰਦੀ ਤੀਆਂ ਤੇ ਚੱਲੀਏ, ਕਹਿੰਦੀ ਉਹ ਤੈਨੂੰ ਕਹਿੰਦੀ ਫੋਨ ਆਇਆ ਹੋਣਾ। ਮੈਂ ਕਿਹਾ ਆਇਆ ਏ।
ਨਾ ਰਾਵੀ ਦਾ ਹੇਅਰ ਸਟਾਈਲ ਕਰਨ ਜਾ ਰਹੇ ਹੋ, ਆਪਣਾ ਸਿਰ ਤਾਂ ਬੰਦ ਪਹਿਲਾਂ।
ਆ ਦੇਖ ਮੇਰਾ ਹੇਅਰ ਸਟਾਈਲ ਤੂੰ ਕਰਦੀ।
ਅੱਗੇ ਨੇ ਵੀ ਜਾਣਾ ਹੋਣਾ।
ਸਾਰੀਆਂ ਜਾ ਰਹੀਆਂ,
ਤੇ ਇੱਧਰ ਤੇ ਨਾ ਇੱਧਰ
ਅਸੀਂ ਰਹਿ ਗਈਆਂ।
ਅਸੀਂ ਰਹਿ ਗਈਆਂ। ਸ ਫੋਨ ਆਇਆ ਤਾਂ ਮੈਂ ਅਬੂ ਨੂੰ ਨਲਾ ਰਹੀ ਤੀ, ਮੈਂ ਚੱਕਿਆ ਨਹੀਂ ਹੈ, ਮੈਨੂੰ ਸੁਣਿਆ ਨਹੀਂ ਹੈਗਾ।
ਨਾ
ਗੱਲ ਗੱਲ ਤਾਂ ਨਾਲ ਕਹਿੰਦੀ ਚੱਲ ਵੜ ਜਾਊਂਗੀ ਸਮਾਨ ਸਮੂਨ।
ਪਤਾ ਨਾ ਨਾ
ਜਦ
ਫਿਰ ਕੈਂਸਲ ਕਰ
ਹੁਣ ਦਵਾ।
ਇੱਧਰ ਇੱਧਰ ਬਾਜੀ ਉਹਨੇ ਘਰੇ ਨਹੀਂ ਬੈਠਣਾ,
ਦੂੰਗੀ।
ਰਾਵੀ ਕਹਿੰਦੀ ਜਾਣਾ ਏ, ਮੈਂ ਕਿਹਾ ਬਾਰ ਬਾਰ ਯਾਦ ਨਾ ਕਰਾ, ਅਫਸੋਸ ਹੋਈ ਜਾਂਦਾ।
ਕੱਲ ਨੂੰ ਵਗ ਜੂ ਆਲੋ ਵਾਲਾ।
ਮੈਂ ਜੇ ਸਾਨੂੰ ਪਹਿਲਾਂ ਕੱਲ ਦੱਸ ਦਿੰਦੇ, ਅਸੀਂ ਰਮਨ ਨੂੰ ਫੇਰ ਕਿੱਦਣੇ ਬੁਲਾ ਲੈਂਦੇ। ਮੈਂ ਕਿਹਾ ਅੱਜ ਅਸੀਂ ਤੀਆਂ ਤੇ।
ਹਾਂ, ਫਿਰ ਤਾਂ ਵੀਰਵਾਰ ਤੱਕ ਆ ਜਾਂਦੀ।
ਹਾਂ, ਮੈਂ ਕਿਹਾ ਫਿਰ ਅਸੀਂ ਉੱਥੇ ਚਲੇ ਜਾਂਦੇ ਟਿੱਕੇ ਟੁੱਕੇ ਲਾ ਕੇ, ਤਿਆਰ ਸ਼ਿਆਰ ਹੋ ਕੇ।
ਚੱਲ ਰੀਝ ਰਹਿ ਗਈ ਸਾਡੀ।
ਹੋਰ ਕੱਲ ਮਹਿੰਦੀ ਲਾ ਲੈਂਦੇ, ਐਤਕੀ ਤੀਆਂ ਰਹਿ ਗਈਆਂ।
ਜਾ ਕਰਿਆ ਕਰ ਜਿੰਦਰੋਂ ਨਹੀਂ ਆਉਣਾ
ਜਿਨਾ ਜਿਹਨੇ ਜਿਹਦੀ ਵਜ੍ਹਾ ਤੋਂ ਤੀਆਂ ਰੁਕੀਆਂ ਤੇ ਉਹ ਜਾ ਰਹੇ ਆ।
ਚਲੋ ਜਾਓ ਕਰ।
ਤੂੰ ਦਈ ਕੋਲਡ ਡਰਿੰਕ।
ਛੇਤੀ ਆ ਜੀ।
ਹਾਂ, ਹਰ ਕੰਮ ਹੀ ਮੈਨੂੰ ਕਹੀ ਜਾਂਦੀ ਆ, ਹਰ ਕੰਮ ਹੀ ਮੈਨੂੰ ਕਹੀ ਜਾਂਦੀ ਆ।
ਮੈਂ ਸਬਜ਼ੀ ਬਣਾ ਰਹੀ ਹਾਂ।
ਲਾ ਦੇਖੋ, ਪਹਿਲਾਂ ਵੀ ਕਹਿੰਦੀ ਗ੍ਰੇਵੀ ਬਣਾ ਦੇ, ਵੀ ਤੂੰ ਕੁਛ ਕਰਦੀ ਵੀ ਐ।
ਫਿਰ ਮੈਂ ਆਪੇ ਬਣਾਈ ਆ, ਸਾਰਾ ਕੁਝ ਆਪੇ ਕਰਿਆ।
ਹਾਂ, ਫਿਰ ਆਬੂ ਵੀ ਮੈਂ ਹੀ ਨਲਾਇਆ ਏ,
ਦੇ ਦੂਗੀ।
ਆਪ।
ਸਿਰ ਵੀ ਮੈਂ ਹੀ ਬਾਹਿਆ, ਤਿਆਰ ਵੀ ਮੈਂ ਹੀ ਕਰਿਆ ਏ। ਹਾਂ,
ਦੇ ਲਾਇਆ ਟਿੱਕੇ ਟੁੱਕੇ ਉਹਦੇ।
ਹਾਂ, ਟਿੱਕੇ ਲਾਇਆ ਵੀ ਜਾਓ।
ਚਲੋ ਮੈਂ ਉਹਨਾਂ ਨੂੰ ਤਿਆਰ ਕਰਕੇ ਆਨੀ ਆ
ਜਾਓ
ਆ ਚੁੰਨੀ
ਰੈਡੀ।
ਛੇਤੀ।
ਚੱਕ ਲਾ।
ਉਹਦੇ ਕਿਵੇਂ ਭਜਾ ਰਹੀ ਆ।
ਤੇ ਛੇਤੀ ਜਾਓਗੇ ਤਾਂ ਹੀ ਛੇਤੀ ਆਉਂਗੇ।
ਮੈਂ ਤੈਨੂੰ ਪੁੱਛਿਆ ਤਾਂ ਵੀ ਮੈਂ ਵਗ ਜਾ, ਤੈਨੂੰ ਕੋਈ ਉਹ ਤਾਂ ਨਹੀਂ ਕਹਿੰਦੀ ਐਵੇਂ ਕਿਵੇਂ ਚਲੇ ਜਾਊਂਗੀ ਮੈਨੂੰ ਛੱਡ ਕੇ।
ਆਹੋ, ਕੱਲੀ ਨੂੰ ਮੈਨੂੰ ਪੂਰੀਆਂ ਬਣਾਉਣੀਆਂ ਪੈਣਗੀਆਂ।
ਮੈਂ ਕਿਹਾ
ਨਹੀਂ ਹੈਗਾ।
ਮੈਂ ਕਿਹਾ ਚਲੋ ਉੱਥੇ
ਇਹਨੂੰ ਵੀ ਕਾਹਨੂੰ ਲੈਣੀ ਹੈ?
ਨਾ ਸਤਿ ਸ਼੍ਰੀ ਅਕਾਲ ਹੈ।
ਉਹ ਆਂਟੀ ਬੰਦੇ ਦੇ ਕੇ ਮੰਮੀ ਨੇ ਆ ਜਾਣਾ, ਚੱਲ ਘਰੇ ਜਾਈਏ ਛੇਤੀ।
ਅੱਜ ਨਹੀਂ ਇਹ ਰੱਖੜੀਆਂ ਲਿਆਇਆ ਹੈ?
ਹਾਂ
ਇਹ ਬੜਾ ਹੋ ਗਿਆ।
ਰੱਖੜੀ ਅੱਜ ਨਹੀਂ ਲਿਆਇਆ।
ਫਿਰ ਲਿਆਊਗੀ ਨਾ ਉਹ, ਫਿਰ ਮਾਂ ਰੱਖੜੀਆਂ ਵਾਲੇ ਕਿੰਨੇ ਬੰਨ ਦੂਗੀ।
ਆਹੋ ਠੀਕ ਹੈ।
ਅੱਛਾ ਹਾਂ ਬਈ।
ਮੈਂ ਕਿਹਾ ਪਿਛਲੀ ਵਾਰੀ
ਹੋਰ ਫਿਰ ਕੀ ਕਰ ਰਿਹਾ? ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦਾ ਕਿਸੇ ਨੂੰ।
ਨਾ ਬੁਲਾਈਓ ਨੀ ਇਹਨੇ।
ਨਾ ਬੁਲਾਈਆਂ ਨੀ। ਇਹ ਨਾਲੇ ਨਾਲੇ
ਇਹ ਰੁੱਸਿਆ ਵਾ ਤਾਂ
ਇਹ ਸਾਈਕਲ ਨੇ ਪੰਜੀਰੀ ਨੂੰ ਗਿਆ
ਕਹਿੰਦੀ ਦਿਲ ਘਬਰਾ ਗਿਆ।
ਇਹ ਇਹ ਹਰੇਕ ਵਾਰ ਰੁੱਸ ਕੇ ਆਉਂਦਾ
ਆਬੂ ਦੀ ਪੰਜੀਰੀ ਨੂੰ।
ਕਹਿੰਦੀ ਐਕਸੀਡੈਂਟ ਹੋ ਗਿਆ ਤੇ ਬੜਾ ਭਾਰੀ ਸਮਾੜੂਆਂ ਕੋਲੇ।
ਹੁੰਦਾ।
ਕਿਹਦਾ?
ਖਬਰਾਂ ਕਿਹਦਾ?
ਉਹ ਉੱਥੇ ਉਹ ਗੱਡੀਆਂ ਚੋਰੀਆਂ ਕਰੀਆਂ ਬੰਦੇ ਨੇ।
ਕਹਿੰਦੀ ਕਹਿੰਦੀ ਬੰਦੇ ਬਚੇ ਨੇ, ਕਹਿੰਦੀ ਮੇਰੇ ਕਹਿੰਦੀ ਮੂਹਰੇ ਤੇ।
ਤਿਉਹਾਰਾਂ ਕਰਕੇ ਸੜਕਾਂ 'ਤੇ ਭੀੜ ਬਹੁਤ ਆ।
ਹੋਰ
ਇੱਧਰ ਖੜ ਜਾ,
ਜਾਮ ਲੱਗਿਆ ਹੋਇਆ,
ਦਿਲ ਜਾ
ਓ
ਜਾਮ ਲੱਗਿਆ।
ਘਬਰਾ।
ਇੱਧਰ ਖੜ ਜਾ।
ਮੈਂ ਚਾਹ ਮਿੱਠਾ ਪਾਇਆ। ਉਹ ਕਿੱਧਰ ਲੱਗ ਗਿਆ?
ਮੈਂ ਤਾਂ ਰਾਵੀ ਦੀ ਗੁੱਤ ਕਰਕੇ ਆਈ ਆ, ਗੁੱਤ ਜੂੜਾ ਨੀ ਉਹਨੇ ਕਰਿਆ, ਗੁੱਤ ਕਰੀ ਆ।
ਅੰਦਰ ਵੜ ਲਿਆ ਅੰਦਰ। ਅਬ ਮੈਂ ਸੂਟ ਲਈ ਆ ਲਹਾਰੀ ਤੇ ਦੇ ਕੇ ਜਾਊਂਗੀ ਸੀਣਾ, ਮੈਨੂੰ ਉਹ ਪੈ- ਮੈਂ ਪੈਸੇ ਲਈ ਆ ਲੈ ਮੰਮੀ ਸੂਟ ਲੈ ਆਈ।
ਆ ਦੇਖੋ ਰਮਨ ਕਿੰਨੀ ਸੋਹਣੀ ਰੱਖੜੀ ਲਿਆਈ। ਇੱਕ ਆ ਏ ਯੂਵੀ ਦੀ ਹੈ।
ਲੈ ਕੇ ਨਹੀਂ ਆਈ ਭਾਬੀ ਨਾਲ ਲਹਾਰੀ ਦੇ ਤਾਂ ਖਾਣੇ ਦੇ। ਨਾ ਲੋਹਾਰੀ ਦੇ ਸਮਾਨ।
ਆ ਦੇਖ, ਆ ਯੂਵੀ ਦੀ ਹੈ, ਆ ਅਬੂ ਦੀ ਹੈ,
ਇੱਕ ਹੋਰ ਵੀ ਆ ਉਹਦੀ
ਇੱਕ ਆ ਏ, ਇੱਕ ਆ ਏ ਅਬੂ ਦੀ।
ਮੈਂ ਤਾਂ ਲੋਹਾਰੀ
ਅਬੂ ਦਾ ਬ੍ਰੇਸਲੇਟ ਆਹ ਆ ਆ ਬੰਦੀ ਅਬੂ ਦੇ ਬ੍ਰੇਸਲੇਟ, ਕਿੰਨਾ ਸੋਹਣਾ ਹੈ ਅਬੂ ਦਾ।
ਹਾਂ, ਇਹ ਬਲੂ ਕਲਰ ਦੇ ਵਿੱਚ ਵੀ ਸੀਗਾ।
ਆ ਦਾਦ, ਉਹ ਦਾਦ ਨਾ ਉਹ ਪਾਪਾ ਤੋਂ ਵੀਹ ਰੁਪਏ ਹੋਰ ਲਿਆ ਇੱਕ ਦੀ ਯੂਵੀ ਦੀ ਰੱਖੜੀ।
ਇਹ ਨਿਆਣਿਆਂ ਦੀਆਂ ਚੀਜ਼ਾਂ ਮਹਿੰਗੀਆਂ ਵੀ ਆਈਆਂ ਹੋਣੀਆਂ ਹੈ, ਮਹਿੰਗੀਆਂ ਵੀ ਆਈਆਂ ਹੋਣੀਆਂ। ਆਹ
ਸ਼ਾਮ ਇਹਦੀ ਆਈ ਇੱਕ ਸੌ ਵੀਹ ਦੀ ਆਈ ਆ ਯੂਵੀ ਦੀ।
ਆ ਦੇ ਮਹਿੰਗੀਆਂ ਬਹੁਤ ਦਿੰਦੇ ਨੇ ਇਹ ਜਿਹੇ ਰੱਖੜੀਆਂ।
ਇਹਦੇ ਪੰਜਾਹ ਪੰਜਾਹ ਦੀਆਂ ਆਈਆਂ ਨੇ, ਜਿੱਤ ਉਹਨਾਂ ਦੀਆਂ ਚਾਲੀ ਚਾਲੀ ਦੀਆਂ ਆਈਆਂ ਨੇ।
ਤੇਰੀਆਂ ਪੰਜਾਹ ਪੰਜਾਹ ਦੀਆਂ ਨੇ।
ਦੱਦ।
ਮੈਂ ਨਾ ਚੱਲਣਾ ਹੀ ਲੈਣਾ।
ਦੱਦ ਇਹ ਤਾਂ ਕੱਦਾ ਡੀਕ ਰਿਆ ਏ।
ਨਾ ਖਰਾਬ ਨਾ ਕਰਦੀ ਸ਼ਬਦ। ਮੈਂ ਕਿਹਾ ਹੁਣ ਇਹ ਬੜਾ ਹੋ ਗਿਆ, ਮਾਂ ਅਲੱਗ ਜੀ ਚੀਜ਼ ਲੈ ਕੇ ਜਾਂਦੇ ਆ ਹੁਣ।
ਮੈਂ ਸੋਹਣੀ ਆ, ਬਹੁਤ ਸੋਹਣੀ ਆ। ਆ ਛੱਲਾ ਏ ਆ ਆ। ਨਹੀਂ ਨਹੀਂ, ਅਬੂ ਨੇ ਨਹੀਂ ਬੰਨਣੀ ਆਹ, ਵੀਰੇ ਦੀ ਆਹ।
ਕਿਉਂ ਨਹੀਂ?
ਪਾਪਾ ਨੇ
ਨਹੀਂ ਤੇ ਪਾਪਾ ਸੁੱਕੇ ਪਏ ਨੇ ਜਿਹੜੇ
ਆ ਜਾ
ਆਈ ਹੋ ਗਿਆ ਚਾਹ।
ਲੋ ਜੀ, ਇੱਧਰ ਮੇਰੀ ਦਰਾਣੀ ਨੇ ਸਬਜ਼ੀ ਬਣਾ ਲਈ ਮਟਰ ਪਨੀਰ ਦੀ। ਮੈਨੂੰ ਨਹੀਂ ਇਹਨੇ ਦੱਸਿਆ ਵੀ ਮੈਂ ਬਣਾ ਚ।
ਲੈ ਦੱਸਣ ਨੂੰ ਕੀ ਹੈ ਇਹਦੇ ਵਿੱਚ?
ਇਹ ਥੋੜਾ ਜਿਹਾ ਉਹ ਪਾ ਲੈਂਦੀ ਹੈ, ਦੁੱਧ ਪਾ ਲਈ ਦੁੱਧ।
ਮੈਂ ਕਿਹਾ ਜਦ ਜਾਵਾਂਗੇ ਫਿਰ ਪਾ ਲਾਂਗੇ ਗਰਮ ਜਗ੍ਹਾ ਨਾ ਦੁੱਧ ਪਾ ਲਾਂਗੇ ਗਰਮ ਕਰਕੇ।
ਹਾਂ ਨਾ ਹਾਂ।
ਪੈਰ ਤੇ ਮੜ ਮੜ।
ਲੋ ਜੀ, ਆਪਾਂ ਹੁਣ ਚਾਹ ਦਈਏ। ਚਾਹ ਆਪਣੀ ਬਣ ਗਈ, ਬਿਸਕਿਟ ਤੇ ਇੱਧਰ ਹੈਗੀਆਂ ਬਰਫੀਆਂ।
ਤੇਰੇ ਸਾਈਕਲ ਕੱਢਿਆ ਜਾਊਗਾ।
ਦੇਖ ਬਰਫੀਆਂ ਨਾ ਮੈਂ ਉਦੋਂ ਗੱਬੇ ਚਾਕੂ ਨਾਲ ਕੱਟ ਕੇ ਐਵੇਂ ਬਣਾਈ ਤੀਆਂ, ਕੱਟੀਆਂ ਕਟਾਈਆਂ ਹੋਣਗੀਆਂ। ਮੈਂ ਐਵੇਂ ਕੱਟ ਕੇ ਬਣਾਈ ਤੀਆਂ ਉਦੋਂ, ਬਣਾਈਆਂ ਨਹੀਂ ਤੀਆਂ, ਕੱਟ ਰਹੀ ਤੀ ਜਦ ਮੈਂ। ਤੂੰ ਇਹਦੇ ਪੈਰ ਤੇ ਨਾ ਬਹੁਤ ਖਾਜ ਹੋ ਰਹੀ ਹੈ, ਸਵੇਰ ਦੀ ਦੇਖ ਰਹੀ ਹਾਂ ਇਹਨੂੰ ਮੈਂ ਅੱਜ।
ਇਹ ਫਿਰ ਇਹਦਾ ਹਲਵਾਈ। ਇਹਦੇ ਉਹ ਟਿਊਬ ਲਾਣੀ, ਮੱਛਰ ਲੜ ਗਏ ਕੱਲ ਬਾਰੇ।
ਬਾ ਫਿਰ ਤੂੰ ਇਹਦੇ ਟਿਊਬ ਲਾ, ਮੈਂ ਚਾਹ ਦੇਖ ਮੈਂ ਦੇਖਦੀ ਆ।
ਮੈਂ ਚਾਹ ਦੇਖ ਲੈਂਦੇ
ਲਾ, ਇਹ ਵਿਚਾਰਾ ਸਵੇਰ ਦਾ ਤੜਫ ਰਿਹਾ। ਚਲੋ ਜੀ, ਹੁਣ ਆਪਾਂ ਬਸ ਮਠਿਆਈ ਪਾ ਕੇ ਚਾਹ ਦਿੰਨੇ ਆ। ਆ ਬਿਸਕੁਟ ਪਾ ਲਏ ਤੇ ਚਾਹ ਇਹਦੇ ਅਸੀਂ ਨਾ ਸਬਜ਼ੀ ਨਾਲ ਪੂਰੀਆਂ ਬਣਾਵਾਂਗੇ। ਇੱਧਰ ਚਾਹ, ਫਿਰ ਐ ਨਾ ਸੋਚਿਓ ਵੀ ਕੁਝ ਬਣਾਇਆ ਨਹੀਂ, ਸਪੈਸ਼ਲ ਪੂਰੀਆਂ ਬਣਾਵਾਂਗੇ। ਵੀ ਕਦੇ ਬੈਠ ਬੈਠ ਗਈ।
ਉਹ ਈਸੀ ਲਾਇਆ।
ਏਸੀ ਗੇਟ ਖੋਲ ਲੋ, ਏਸੀ ਬੰਦ ਕਰ ਦਾਂਗੇ, ਬੰਦ ਕਰ ਦਾਂਗੇ, ਆ ਜਾ ਅੰਦਰੇ।
ਇਹ ਘੱਟ ਕਰ ਲੈਂਦੇ ਆ।
ਕਿਹਾ ਹੈ।
ਉਹ ਕਿਵੇਂ ਬੈਠਾ ਅਬੂ?
ਹਜੇ ਤਾਂ ਲੱਗਿਆ ਹੀ ਨਹੀਂ ਏਸੀ, ਬੀਬੀ ਨੇ ਪਹਿਲੇ ਹੀ ਰੋਲਾ ਲਾ ਪਾ ਲਿਆ।
ਆ ਅਬੂ ਕੋਲ
ਯੂ ਵੀ ਉੱਥੇ ਖੜ ਸਾਹਮਣੇ ਇੱਧਰ।
ਉਰੇ ਮੰਜੀ ਲਾ ਦੇ ਕਰੇ ਘੱਟ ਕਰਕੇ ਫਿਰ ਬੰਦ ਕਰ
ਹੋਰ ਹੋਰ ਉਰੇ ਮੰਜੀ ਡਾ ਦਾਂਗੇ।
ਲੈ ਚੀਜ਼ੀ ਖਾ ਲਾ।
ਖਾਣਾ ਚੀਜ਼ੀ।
ਉਦੋਂ ਉਦੋਂ ਇਹ ਤਾਈ ਆ ਗਈ ਸੀ, ਉਦੋਂ ਬੈਠੀ ਸੀ ਸਾਰਾ ਦਿਨ।
ਲੈ ਮੈਂ ਮੈਂ ਮੰਜੀ
ਕਮਰਾ ਠੰਡਾ ਕਰਕੇ ਫਿਰ ਬੰਦ ਕਰ ਦਾਂਗੇ।
ਰਾਤ ਨੂੰ ਫੇਰ ਜ਼ੁਕਾਮ ਹੋ ਗਿਆ।
ਕਾਨੂੰ ਮੈਂ ਮੰਜੀ ਲਾ ਲੈਣੀ ਬਾਅਦ ਚ।
ਰਾਤ ਨੂੰ ਫੇਰ ਜ਼ੁਕਾਮ ਹੋ ਗਿਆ।
ਮੈਂ ਮੰਜੀ ਲਾ ਦਾਂ।
ਖਾ ਲਓ ਬਾਬੂ, ਚੀਜ਼ੀ ਖਾ।
ਸ਼ਬਦ ਦਾ ਕਹਿੰਦਾ, ਸ਼ਬਦ ਦਾ।
ਸ਼ਬਦ ਦਾ ਹੈਪੀ ਟੂ ਟੂ, ਹੈਪੀ ਟੂ ਟੂ ਜੂਈ ਦਾ ਏ, ਦੂਈ ਦਾ।
ਦੂਈ ਦਾ।
ਜੂਈ ਦਾ ਕਹਿੰਦਾ।
ਬੀਬੀ ਲੈ ਚਾ।
ਮੈਂ ਚਮਚਾ ਲਿਆਨੀ, ਕੱਪਾਂ 'ਚ ਅਸੀਂ ਆਪਾਂ ਪੀ ਲਾਂਗੇ ਨਾ।
ਆ ਲੋ, ਉਹਦਾ ਫਰੂਟ ਖੋਲ ਦੇ, ਆਹ ਲੈ ਲਈ ਚਾਹ ਲੈ ਲਈ।
ਰਮਨ, ਚਾਹ ਚੱਕ ਲੈ।
ਪੀਣਾ ਨੀ ਲੈ ਲੈ, ਤੈਨੂੰ ਹੋਰ ਦਵਾ ਲੈ ਦੂੰਗੀ ਉੱਥੇ ਤੋਂ ਮੈਂ।
ਚਲੋ ਜੀ, ਆਪਾਂ ਹੁਣ ਚਾਹ ਪੀ ਲਈਏ ਬੈਠ ਕੇ।
ਉਹ ਬਾਤ ਨਹੀਂ ਖਾਣੀ।
ਲੈ ਅੱਜ ਮੈਂ ਕਿਹਾ ਲੈ, ਅੱਜ ਜਮਾ ਵੀ ਉਹ ਲੱਗ ਰਿਹਾ ਨਾ, ਖਾਲੀ ਖਾਲੀ ਜਿਹਾ ਲੱਗ ਰਿਹਾ ਨਾ। ਅੱਗੇ ਤਾਂ ਉਰੇ ਰੌਲਾ ਪਿਆ ਵਾ ਹੁੰਦਾ ਹਨਾ।
ਕਿਉਂ, ਭੂਆ ਹੁੰਦੀ ਆ ਰੌਲਾ ਪਾਉਂਦੀ।
ਹਾਂ, ਭੂਆ ਨਾਲ ਫਿਰ ਦੋ ਬੰਦੇ ਤਾਂ ਹੁੰਦੇ ਹੀ ਆ ਉਹ ਹਨਾ, ਦੋ ਜਾਂ ਤਿੰਨ।
ਉਹ ਜ਼ਿਆਦਾ ਰੌਲਾ ਪਾਉਂਦੇ।
ਫੁ ਫੁੱਫੜ ਵੀ ਆਂਦਾ, ਫਿਰ ਰੌਲਾ ਨਹੀਂ ਪੈਂਦਾ।
ਲੈ ਸ਼ਾਦ।
ਅੱਜ ਸੁੰਨਾ ਲੱਗ ਰਿਹਾ,
ਮੈਂ ਤਾਂ ਭੂਆ ਨੂੰ ਫੋਨ ਕਰਿਆ ਤਾਂ ਸਵੇਰੇ, ਮੈਂ ਕਿਹਾ ਆ ਜਾ।
ਹੋਰ ਖਾਲੀ ਖਾਲੀ ਜਿਹਾ ਲੱਗ ਰਿਹਾ ਅੱਜ।
ਭੂਆ ਬਿਮਾਰ ਨਹੀਂ, ਭੂਆ ਨੂੰ ਤਾਂ ਕਬਾੜ ਕੱਢਣ ਵਾਲੀ ਲੱਗ ਰਹੀ।
ਹਾਂ, ਨੇੜੇ ਤੇ ਦਿਖਾ ਦੇ, ਪੂਰੀ ਦਿਖਾ ਦਿਓ ਪੂਰੀ, ਸਾਡੀਆਂ ਪੂਰੀਆਂ ਕਿਵੇਂ ਆ।
ਉਹ ਕਿੱਥੇ ਆਉਂਦੀ ਆ?
ਦੇਖ ਲੈ, ਮੈਂ ਪੂਰੀ ਨਾ ਇੰਨੀ ਸੋਹਣੀ, ਚਲੋ ਪਹਿਲੀ ਤਾਂ ਪਾਪੜ ਬਣ ਗਈ ਆ, ਦੂਜੀ ਦੇਖੋ ਨਾ ਕਿੰਨੀ ਸੋਹਣੀ ਪੂਰੀ ਬਣਾਈ ਆ।
ਚੱਲ ਹੁਣ ਦਿਖਾਉਣ ਚ ਕੀ ਆ, ਦਿਖਾਓ ਨਾ। ਚਲ ਆ ਆ ਥਰਡ ਤੀਜੀ ਵਾਲੀ ਫੁੱਲ
ਹੁਣ ਮੈਂ ਨਾ ਰਿਸਪੌਂਸ ਰਿਸਪੌਂਸਿਬਿਲਟੀ ਮੈਂ ਇਹਨੂੰ ਦੇਤੀ ਮਨਦੀਪ ਨੂੰ ਵੀ ਫਲਾਉਣੀ ਤੈਂ ਏ। ਹੁਣ ਦੇਖਦੇ ਆ, ਆਹ ਪੂਰੀ ਦਿਖਾਈ ਵੀ ਫੁੱਲੂ ਕਿ ਨਹੀਂ ਫੁੱਲੂ, ਕਿਉਂਕਿ ਨਾ ਤਾਂ ਇਹਨੂੰ ਵੇਲਣੀ ਆਉਂਦੀ ਆ, ਨਾ ਫਲਾਉਣੀ ਆਉਂਦੀ ਆ।
ਫੁੱਲੂਗੀ, ਫੁੱਲੂਗੀ। ਲੈ ਫੁੱਲੇਗੀ, ਦੇਖੋ।
ਆ ਜਾਣ ਕੇ ਕੈਮਰਾ ਉਹਨਾਂ ਨਾ ਜਾਣ ਕੇ ਫਲਾਈ ਆ, ਨਹੀਂ ਤਾਂ ਦੱਬ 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 ਕੇ ਨਾ ਪੂਰੀ ਨੂੰ ਜਮਾ ਹੀ ਸੁਕਾ ਦਿੰਦੀ ਆ, ਜਮਾ ਹੀ।
ਗਰਮੀ ਚ ਬਣਾਣੀ ਉਹ ਤਾਂ ਕਿੰਨਾ ਫੁੱਲੂ। ਕੱਲ ਨੂੰ ਬਲੌਗ ਪਊਗਾ ਨਾ?
ਕੱਲ ਵਲੌਗ ਪਊਗਾ ਤੁਹਾਡਾ ਨਾ, ਕੱਲ ਨੂੰ ਨਹੀਂ ਇਹਦੀ ਪੋਸਟ ਮੈਂ ਪਾਉਂਦੀ।
ਕੱਲ ਤੁਸੀਂ ਮੇਰੀ ਪੋਸਟ ਤਾਂ ਨਹੀਂ ਪਾਉਂਦੇ? ਕੱਲ ਨੂੰ ਮੇਰੀ ਪੋਸਟ ਨਹੀਂ ਪੈਂਦੀ ਹੈਗੀ ਫਿਰ।
ਆ ਦੇਖ ਲੈ,
ਬਲੌਗ ਉਹਦਾ ਨਾਮ ਤਾਂ ਬੋਲਦਾ ਚੈਨਲ ਦਾ, ਬੋਪਾਰਾਈ ਵੀਡੀਓ।
ਬੋਲਦੇ ਜਾ ਕੇ ਵੀਡੀਓ ਦੇਖ ਲਿਓ ਬਸ।
ਜਿੱਧਰ ਵੀਡੀਓ ਦੇਖ ਲਿਓ ਬੋਪਾਰਾਈ ਵੀਡੀਓ ਚੈਨਲ ਦੇ, ਕਿਉਂਕਿ ਅੱਧੇ ਪੁੱਛਦੇ ਨੇ ਨਾ ਥੱਲੇ ਕਮੈਂਟਾਂ 'ਚ, ਤੁਹਾਡੀ ਦਰਾਣੀ ਦੇ ਚੈਨਲ ਦਾ ਨਾਮ ਕੀ ਆ?
ਬਸ ਹਾਂ, ਮੈਂ ਤੇ ਜਾਣਦੀ ਤੂੰ ਹੁਣ ਨਣਦ ਨੂੰ ਜਲੀ ਵੀਆਂ ਪੂਰੀਆਂ ਖਿਲਾਊਗੀ। ਦੇਖੋ, ਇਹੋ ਜਿਹੇ ਕੰਮ ਹੈ ਮੇਰੀ ਦਰਾਣੀ ਦੇ। ਤੇ ਮੈਂ ਨਾ ਹੁਣ ਅਸੀਂ ਨਾ ਹੁਣ ਪੂਰੀਆਂ ਲਾ ਰਹੀਆਂ ਏ, ਸਬਜ਼ੀ ਸਾਡੀ ਬਣ ਚੁੱਕੀ ਆ।
ਹਾਂ, ਪਹਿਲਾਂ ਮੈਂ ਗੱਲ ਕਹਿਣ ਲੱਗੀ ਆ ਲੈ, ਉਹ ਵੀ ਫੁੱਲ ਗਈ ਦੇਖੋ।
ਮੈਂ ਨਹੀਂ, ਅਸੀਂ ਦੋਨਾਂ ਮਿਲ ਕੇ ਕੰਮ ਕਰਦੀਆਂ ਏ ਸਾਰਾ, ਐਦਾਂ ਦੀ ਕੋਈ ਗੱਲ ਨਹੀਂ ਹੈਗੀ। ਚਾਹੇ ਅਸੀਂ ਬਲੌਗ ਕੋਈ ਬਣਾਵੇ ਨਾ ਬਣਾਵੇ, ਪਰ ਕੰਮ ਮਿਲ ਕੇ ਹੀ ਹੁੰਦਾ ਏ। ਚੁੱਲ੍ਹੇ ਤੇ ਹੁੰਦਾ ਏ, ਉਹ ਗੈਸ ਤੇ ਤਾਂ ਅੱਜ।
ਕਿਉਂਕਿ ਪਹਿਲਾਂ ਮੈਂ ਆਪਣੀ ਵੀਡੀਓ ਬਣਾ ਰਹੀ ਸੀ।
ਤੇ ਹੋਰ ਹੋਰ ਕੁਝ ਦੱਸਣਾ ਚਾਹੁੰਦੇ ਹੋ ਤੁਸੀਂ? ਮੇਰੇ ਇੰਸਟਾਗ੍ਰਾਮ ਨੂੰ ਨਾ, ਮੈਂ ਆਪਣੇ ਇੰਸਟਾਗ੍ਰਾਮ ਦੀ ਆਈਡੀ ਬਦਲਤੀ, ਯੁਵਰਾਜ ਦੀ ਜਗ੍ਹਾ ਹੁਣ ਮੈਂ ਗਗਨ ਬੋਪਾਰਾਏ ਕਰਤੀ। ਮੇਰਾ ਇੰਸਟਾਗ੍ਰਾਮ ਆਈਡੀ ਗਗਨ ਬੋਪਾਰਾਏ ਇਹ ਮੇਰੇ ਤੋਂ ਜਲਦੇ ਸੜਦੇ ਬਹੁਤ ਨੇ ਇੱਕ ਤਾਂ ਇਹ ਅੱਠ ਜ਼ੀਰੋ ਪੰਜ, ਗਗਨ ਬੋਪਾਰਾਏ ਅੱਠ ਜ਼ੀਰੋ ਪੰਜ, ਅੱਠ ਸੌ ਪੰਜ, ਜ਼ਰੂਰ ਫੋਲੋ ਕਰਿਓ ਜਾ ਕੇ।
ਫੋਲੋ ਨਾ ਕਰਿਓ। ਚਲ ਪਾਓ, ਤੇਲ ਫੁੱਕ ਰਿਹਾ ਦੇਖੋ।
ਬਸ ਹੁਣ ਆਪਾਂ ਉਹਤੇ ਅਪਡੇਟ ਜ਼ਰੂਰ ਹੋਇਆ ਕਰਾਂਗੇ।
ਮੈਨੂੰ ਨੀ ਫੋਲੋ ਦੀ ਲੋੜ, ਮੈਂ ਤਾਂ ਪ੍ਰਾਈਵੇਟ ਰੱਖਿਆ ਹੋਇਆ,
ਤੁਹਾਡਾ ਤਾਂ ਪ੍ਰਾਈਵੇਟ ਹੈ, ਚਲੋ ਮੈਂ ਇੰਸਟਾਗ੍ਰਾਮ 'ਚ ਨਾ, ਮੈਂ ਇੰਸਟਾਗ੍ਰਾਮ ਚਲਾਉਣਾ ਤਾਂ ਪਲੀਜ਼ ਤੁਸੀਂ ਸਾਰੇ ਜਾ ਕੇ ਉੱਥੇ ਫੋਲੋ ਕਰਿਓ।
ਮੈਂ ਚਲਾਉਣਾ ਵੀ ਨਹੀਂ।
ਦਰਾਣੀ ਜਠਾਣੀ ਦੀਆਂ ਵੀਡੀਓ ਸਾਰੀਆਂ ਫੈਮਿਲੀ ਦੀਆਂ ਉੱਥੇ ਤੁਹਾਨੂੰ ਜ਼ਰੂਰ ਦੇਖਣ ਨੂੰ ਮਿਲਿਆ ਕਰਨਗੀਆਂ। ਹੱਥ ਦੇਖੋ ਕਿਵੇਂ ਨਚਾਈ ਜਾ ਰਹੇ ਆ, ਮਿਲਿਆ ਕਰਨਗੀਆਂ, ਧੱਕੇ ਨਾਲ ਬਣਾਇਆ ਕਰਾਂਗੇ ਇਹਦੀਆਂ। ਮਜ਼ਾਕ ਕਰ ਰਹੇ ਹਾਂ ਜੀ, ਅਸੀਂ ਲੜਦੇ ਭਿੜਦੇ ਨਹੀਂ ਹੈਗੇ,
ਚਲੋ ਬਣਾ ਲਈਏ ਪਹਿਲਾਂ ਥੋੜੀ ਜਿਹੀ, ਫਿਰ ਪਾ ਕੇ ਦਿੰਦੇ ਆ।
ਕਿਉਂਕਿ ਮੇਰੀ। ਲੋ ਜੀ, ਹੁਣ ਆਪਾਂ
ਪਲੇਟ
ਉਧਰ ਸਾਡੇ ਜਮਾਈ ਜੀ ਨੇ ਤਾਂ ਰੋਟੀ ਖਾ ਲਈ ਹਨਾ, ਤੇ ਹੁਣ ਆਪਾਂ ਦੇਣ ਲੱਗੇ ਆ ਲੜਕੀ ਨੂੰ, ਆਪਣੀ ਨਣਦ ਉਹਨਾਂ ਨੂੰ।
ਹੋਰ ਬੀਬੀ ਉਹਨਾਂ ਖਾਣਗੇ, ਬੀਬੀ ਉਹਨਾਂ
ਹੈ ਇੱਕ ਇੱਕ ਖਾ ਲੈਣਗੇ, ਬੀਬੀ ਤਾਂ ਖਾ ਲੂਗੀ ਇੱਕ।
ਆ ਦੇਖੀ ਚੱਲ ਹੁਣ ਬਣ ਉਹ ਆਟਾ
ਕਿਆ ਹੋ ਗਿਆ? ਅੱਛਾ, ਉਹ ਦੂਜਾ ਉਹ ਜਿਹੜਾ ਗੋਲ ਗੱਠੜੀ ਜਾਂ ਪਰਸੋਂ ਦਾ ਬਣਿਆ ਪਿਆ, ਉਹ ਉਹਦੇ 'ਚ ਸਿੱਟ ਦਾਂਗੇ, ਚੁੱਲ੍ਹੇ 'ਚ ਸਿੱਟ ਦਾਂਗੇ।
ਕਾਲਾ ਹੋਇਆ ਪਿਆ ਜਿਹੜਾ ਗੁਲਾਬ ਜਾਮਣ ਬਣੀ ਪਈ ਆ। ਚੁੱਲ੍ਹੇ 'ਚ ਆਟਾ ਸੁੱਟਣਾ ਚਾਹੀਦਾ, ਬਰਬਾਦ ਕਰ ਰਹੇ ਤੁਸੀਂ ਪੇੜਾ।
ਨਾ ਚੁੱਲ੍ਹੇ 'ਚ ਕੀ ਹੁੰਦਾ, ਬਰਬਾਦ ਨਹੀਂ ਕਰਦੀ, ਉਹ ਪੱਕ ਜਾਂਦਾ ਨਾ, ਫਿਰ ਉਹ ਮੈਸ ਨੂੰ ਪਾਉਂਦੇ ਆ, ਮੈਸ ਨੂੰ ਆਪਾਂ ਕੱਚਾ ਨਹੀਂ ਨਾ ਪਾ ਸਕਦੇ, ਮੈਸ ਵੀ ਤਾਂ ਇਨਸਾਨ ਹੈ ਆਖਰ ਨੂੰ।
ਹਾਂ, ਇੰਨਾ ਮੂੰਹ ਤੇ ਯੂਵੀ ਮੰਗੂ ਜਮੀ ਦੇਖੀ, ਉਹ ਜਮੀ ਵਿੱਚ ਮੂੰਹ ਦੇ ਵੜ ਜਾਂਦਾ ਕੈਮਰਾ।
ਚੱਲ ਆ ਜਾ, ਨੇੜੇ ਆ ਜਾ। ਠੀਕ ਆ। ਲਓ ਜੀ, ਆਪਾਂ ਹੁਣ ਉਧਰ ਧੂੰਆਂ ਛੱਡ ਰਿਹਾ ਤੇਲ, ਕਿਉਂਕਿ ਮੈਂ ਹੁਣ ਉਹ ਤੋਂ ਪਿੱਛੇ ਹੋ ਗਈ ਨਾ, ਮੈਂ ਵੀਡੀਓ ਬਣਾ ਰਹੀ ਹਾਂ, ਸਾਡੀਆਂ ਪੂਰੀਆਂ ਬਣੀਆਂ ਹੋਈਆਂ ਨੇ। ਫਿਰ ਅਸੀਂ ਕਿਹਾ ਜ਼ਿਆਦਾ ਠੰਡੀਆਂ ਹੋ ਜਾਣਗੀਆਂ, ਪਹਿਲਾਂ ਉਹਨਾਂ ਨੂੰ ਤਾਂ ਦੇ ਦਈਏ, ਵਿਚਾਰੇ ਰੋਟੀ ਨਹੀਂ ਦੇਖ ਰਹੇ ਹੋਣੇ ਹਨਾ, ਦੂਜੇ ਦੂਜਿਆਂ ਨੂੰ ਦੇਖੀ ਜਾਂਦੇ ਵੀ ਕਦ ਸਾਨੂੰ ਆਊਗੀ ਰੋਟੀ।
ਹੋਰ ਨਾ ਆ ਜਾਓ।
ਚਲੋ, ਉਹ ਦੋ ਪਲੇਟਾਂ 'ਚ ਤਾਂ ਪਾ ਲੈਂਦੀ, ਇੱਕ ਪਲੇਟ ਪਾ ਕੇ ਲੈ ਆਈ।
ਹੋਰ ਹੋਰ ਖਾ ਰਹੇ ਨੇ।
ਅੱਛਾ, ਵਿੱਚ ਪਾ ਦਾਂ ਮੈਂ ਉਹ ਨਹੀਂ ਦੇਤੀ ਮੰਮੀ ਨੂੰ ਦੇਤੀ।
ਨਵੂੰ ਦੇਤੀ। ਹਾਂ, ਮੰਮੀ ਨੂੰ ਦੇਤੀ।
ਲੋ ਜੀ, ਆਪਾਂ ਰੋਟੀ ਸਾਰਿਆਂ ਨੂੰ ਦੇਤੀ। ਪਾਣੀ ਲੈ ਗਈ ਉਹ
ਕੌਣ?
ਤਾਂ ਪੁੱਛ ਕੇ ਆਉਂਦੀ ਹਾਂ। ਖਾ ਕੇ ਦੱਸ ਦੋ ਕਿਵੇਂ ਲੱਗੀ ਸਬਜ਼ੀ। ਬਹੁਤ ਜ਼ਿਆਦਾ ਠੀਕ ਆ, ਤੈਨੂੰ ਤਾਂ ਵਧੀਆ ਲੱਗਣੀ, ਤੁਸੀਂ ਤਾਂ ਪਹਿਲਾਂ ਟੇਸਟ ਕਰ ਲਈ।
ਖਾ ਲਈ।
ਕਿਆ ਹੋ ਗਿਆ? ਖਾ ਲਈ।
ਖਾ ਲਈ।
ਹੋਰ ਨਹੀਂ ਹਜੇ ਲੈਣੀ, ਬਣ ਗਈਆਂ। ਇਹਨੇ ਤਾਂ ਪਾਣੀ ਪਾਣੀ ਨਹੀਂ ਖਾਇਆ ਬਸ, ਤਰੀ ਤਰੀ।
ਤੈਨੇ ਖਾਣੀ ਆ?
ਤੇ ਖਾਣੀ ਹੈ
ਪਨੀਰ ਲੈਣਾ ਤੈਂ?
ਤਰੀ ਤਰੀ ਜੀ ਹੈ, ਪਨੀਰ ਨਹੀਂ ਹੈ, ਇਹ ਖਾਲੀ ਹੈ। ਇਹ ਪਨੀਰ ਨਹੀਂ ਖਾਂਦਾ।
ਆ ਤਰੀ ਤਾਂ ਮੈਨੂੰ ਪਾ ਦੇ ਥੋੜੀ।
ਹਾਂ,
ਆ ਤਰੀ ਤਾਂ ਮੈਨੂੰ ਪਾ ਦੇ ਥੋੜੀ।
ਪਾਤੀ।
ਪਾ
ਆ ਪਾ ਦੇ।
ਅਬੂ ਵੀ ਉੱਥੇ ਗਿਆ। ਸਬਜ਼ੀ ਟੇਸਟੀ ਆ।
ਚਲਿਆ ਦੇ।
ਕੈਮਰਾ ਵੀ ਆਪੇ ਫੜ ਲਿਆ ਕਰੋ।
ਆ ਦੇਖੋ ਨਾ ਥਾਲੀ,
ਨਾ, ਹਾਂ, ਉਧਰ ਤਾਂ ਪਲੇਟ ਦਾ ਕੰਮ
ਵੱਡੀ ਸਵਾਦ ਸਬਜ਼ੀ ਬਣੀ ਹੈ ਬਾਈ, ਵਧੀਆ ਵਧੀਆ।
ਵੀ ਵਧੀਆ।
ਲਓ ਜੀ, ਆਪਾਂ ਪਲੇਟ 'ਚ ਸਾਰੀਆਂ ਆਹ ਭਰ ਕੇ ਲੈ ਕੇ ਚੱਲਦੇ ਆਂ, ਫਿਰ ਉੱਥੇ ਵੀ ਖੋਲਣ 'ਚ ਪ੍ਰੋ ਖੋਲਣ 'ਚ ਪ੍ਰੋਬਲਮ ਨਾ ਹੋਵੇ ਹਨਾ ਕਿਸੇ ਨੂੰ ਵੀ।
ਆ ਮੇਰੀ ਵਾਲੀ ਆ।
ਆ ਜਾ
ਆ ਥੋੜੀ ਜਿਹੀ ਖੁੱਲੀ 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 ਧਰੋ।
ਨਾ, ਉਹਨੂੰ ਬੁਲਾ ਰਹੀ ਆ। ਨਾ, ਆ ਕੀ ਕਰ ਰਿਹਾ? ਮੈਂ ਪਈਆਂ ਰਹਿਣ ਦੇ।
ਖੁੱਲੀ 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 ਧਰੋ। ਆ ਦੇਖੋ, ਇੰਨਾ ਵਧੀਆ ਡਿਜ਼ਾਈਨ।
ਹਾਂ,
ਸਾਰੀਆਂ ਰੱਖੜੀਆਂ ਤਾਂ ਇਹ ਦੂਰ, ਐਨੀ ਦੂਰ ਕਾਹਨੂੰ, ਇੱਥੇ ਰੱਖ। ਜਦ ਵੀ ਯੂਵੀ ਬਣਾਉਂਦਾ ਨਾ, ਛਿੱਤਰੇ ਖਾਂਦਾ।
ਆ ਮੈਂ ਤਾਂ ਨਹੀਂ ਬਣਾਉਂਦਾ।
ਤੂੰ ਅੰਦਰ ਬਸ। ਆਹੀ ਹੈ ਨਾ ਰੱਖੜੀਆਂ?
ਹਾਂ।
ਆਏ ਆ ਅਬੂ ਦੀਆਂ ਇਹ ਦੋਨੇ ਆ, ਤਾਂ ਤੁਹਾਨੂੰ ਦਿਖਾਈਆਂ ਤੀਆਂ ਪਹਿਲਾਂ। ਚਲੋ ਆਪਾਂ ਹੁਣ ਆ ਪਲੇਟਾਂ ਲੈ ਕੇ ਅੰਦਰ ਚੱਲਦੇ ਆਂ ਜੀ।
ਬਸ
ਰੋਕ ਦੇ।
ਆ ਜਾ।
ਉਹ ਲੈ, ਮੇਰਾ ਗੋਡਾ ਦੱਬਦਾ।
ਨਾ, ਉਹ ਪਿੱਛੇ ਦੀ ਹੋ ਜਾ, ਪਿੱਛੇ ਦੀ ਹੋ ਜਾ। ਜੋ ਵੀ ਆ ਹੋ ਜਾ। ਬਣਾ ਲਓ, ਖਾ ਲਓ।
ਉਹ ਦੇਖੀ ਦੇਖੀ।
ਫੋਨ ਛੁੱਟ ਗਿਆ ਹੋ ਗਿਆ।
ਇਹਨਾਂ ਦੇ ਪੈ ਜਾ ਓਏ।
ਲੱਗ ਰਹੀ ਹੈ ਅਸੀਂ ਦੋਨਾਂ ਦੀ ਐਨ ਹਾਂ, ਸੋਹਣੀ ਲੱਗ ਰਹੀ ਹੈ ਬ੍ਰੈਸਲੇਟ ਜਾਨੀ ਹਾਂ।
ਲੈ ਲੈ।
ਮਾੜਾ ਮੂੰਹ ਚ ਪਾ ਦੇ ਨਬੂ, ਮਾੜੀ ਜਿਹੀ ਮੂੰਹ ਚ ਪਾ
ਮੂੰਹ ਚ ਆ ਬਰਫੀ ਪਾ ਦੇ ਨਾ ਉਹ ਮੜੀ ਜੀ ਇਹਦੇ। ਆ ਦੇ ਦੇ ਉਹਨੂੰ, ਲੈ। ਨਾ ਖਾਂਦਾ ਕਹਿੰਦਾ ਮੈਂ।
ਆ ਜਾ
ਚੰਗਾ, ਨਾ ਖਾ, ਨਾ ਖਾ।
ਜਾ।
ਪਹਿਲਾਂ ਆ ਮੇਰੇ ਅਬੂ ਦੇ ਇੱਕ ਰਹਿ ਗਈ, ਇੱਕ ਬੰਨੂਗੀ।
ਆ ਬੰਨੂਗੀ, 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 ਖਰਚਾ।
ਬੰਨਦੇ ਆ, ਪਾਪੇ ਦੇ ਬੰਨਦੇ ਪਹਿਲਾਂ।
ਆ ਲੈ ਤੇਰੇ ਬੰਨ, ਆ ਦੇਖੋ, ਆ ਦੇ ਬੰਨੀ ਵੀ।
ਲਓ ਜੀ, ਆਪਣਾ ਰੱਖੜੀਆਂ ਦਾ ਸੈਲੀਬ੍ਰੇਸ਼ਨ ਹੋ ਚੁੱਕਿਆ ਰੋਟੀ ਪਾਣੀ ਖਾਣੇ ਤੋਂ ਬਾਅਦ।
ਆਬੂ ਦੇ ਆ ਤੀ, ਆ ਤੀ ਅਬੂ ਦੀ ਕਹਿੰਦਾ ਅਬੂ ਦੀ ਆ ਤੀ।
ਆਬੂ ਦੀ ਤਾਂ ਦਿਖਾ ਦੋ।
ਆ ਤੇ
ਆਬੂ ਦੀ, ਆਬੂ ਦਾ ਬ੍ਰੈਸਲੇਟ ਮੈਨੂੰ ਬਹੁਤ ਸੋਹਣਾ ਲੱਗਿਆ, ਨਹੀਂ ਪਤਾ ਮੈਂ ਸ਼ਾਮ ਤੱਕ ਖੋਲ ਲੈਣਾ।
ਆਣਾ ਥੱਲੇ ਨੱਪਦਾ ਨਹੀਂ ਹੈਗਾ ਨਾ ਉਹਦੇ ਨਾਪ ਦੇ ਹੀ ਲੈ ਕੇ ਆਈ।
ਹਾਂ ਹਾਂ, ਹੋ ਪਿਆ। ਹਾਂ,
ਕੀ ਕਰੀ ਤੀ?
ਆ ਨਬੂ ਨੂੰ ਫੜਾ ਦੇ, ਆ ਨਬੂ ਨੂੰ ਦੇ ਦੇ, ਨਬੂ ਨੂੰ ਤੂੰ ਦੇ ਦੇ, ਤੂੰ ਦੇ
ਸਾਲ ਕੀ ਪਾਤੀ
ਪੈਸੇ
ਦੇ।
ਇਹਨੇ ਜਾਂ ਮੂੰਹ ਜ਼ਿਆਦੇ ਖੋਲ ਲਿਆ।
ਫੜਾ ਦੇ ਯੂਬੀ।
ਇਹ ਯੂਵੀ ਨੂੰ ਸੁਣਦਾ ਹੀ ਨਹੀਂ ਕੁਛ।
ਆ ਅਬੂ ਦੇ ਮੈਂ ਫੜ ਰੱਖੇ ਨੇ ਤੁਸੀਂ ਮੈਂ ਫੜਾ ਦੂੰ।
ਆ ਨਬੂ ਨੂੰ ਦੇ ਦੇ ਦੋ ਸੌ ਰੁਪਈਆ।
ਦੋ ਹਜ਼ਾਰ ਰੁਪਈਆ ਦੋ ਹਜ਼ਾਰ।
ਆ ਜਾ ਸ਼ਬਦ ਨਾ ਅਬੂ।
ਆ ਕਰ ਲਈ।
ਦੇ ਦੇ ਵੀ ਮੇਰੇ ਪੈਸੇ ਤੇਰੇ ਫਿਰ ਕਹੋ ਰੱਖੜੀਆਂ ਵਾਲੇ ਦਿਨ ਬੰਨਾਂਗੇ ਪੁੱਤ।
ਹਾਂ ਹਾਂ, ਕੀ?
ਅਬੂ ਆ ਜਾ ਬੰਨੀਏ। ਚੱਲ ਅਬੂ, ਗੁੱਡਾ ਬਣਾ ਲਾ ਹੁਣ ਗੁੱਡਾ।
ਬਣਾ ਲਾ ਭੂਆ ਤੇ। ਇਹ ਵੀ ਉਹ ਜੋ ਮੰਗ ਰਿਹਾ ਸੀ, ਉਹ
ਹਾਂ,
ਕਹੀ ਜੀ ਕਹੀ ਜੀ ਆ ਲਾਈਟ ਵਾਲੀ।
ਜਾਈ ਬੀਬੀ ਦੇ ਬੰਨੀ ਆ।
ਦੇ ਦੇ ਡੌਗੀ ਦੇ ਦੇ ਕਹਿੰਦਾ
ਆ ਦੇਖ, ਦੇ ਦੇ
ਨਬੂਆ ਫੜ
ਡੌਗੀ।
ਦੇ ਦੇ।
ਪੈਸੇ ਇੱਕ ਮਿੰਟ।
ਆ ਜਾ, ਹੱਥ ਕਰ, ਹੱਥ ਤੇ, ਹੱਥ ਤੇ ਲੈ ਫਿਰ ਐਂ ਲੈ ਲਾ।
ਆਹੀ ਫੜਾ, ਆਹੀ ਫੜਾ ਦੇ, ਖੇਡ ਲੂਗਾ ਇਹ। ਚਾਲ ਆ ਵਾਲੀ ਦੇ ਦੇ,
ਆ ਲੈ।
ਦੇ ਦੇ ਕਹਿੰਦਾ ਮੈਨੂੰ ਹਾਂ।
ਫਿਰ ਲਾਈਟ ਬਲਦੀ ਐ।
ਉਹਦੇ ਰੱਖਣੇ
ਯੂ ਯੂਵੀ ਵਾਲੀ ਮੰਗ ਰਿਹਾ।
ਛੋਟੀ ਲਿਆਉਂਦੀ। ਆ ਦੇ ਦੱਬ ਰਿਹਾ, ਆ ਦੇਖੀ ਦੱਬ ਰਿਹਾ, ਦੱਬ ਰਿਹਾ।
ਪਹਿਲਾਂ ਮੈਂ ਲੈਣ ਲੱਗੀ ਸੀ, ਮੈਂ ਕਿਹਾ ਹਰ ਸਾਲ ਲਾਈਟਾਂ ਆਈਆਂ ਆਈਆਂ ਹੁੰਦੀਆਂ ਨੇ, ਮੈਂ ਚਲਾ ਤੇ ਗਿਰਦੇ।
ਐਸੀ ਲਾਈਟ ਹੈਗੀ।
ਅਬੂ ਆ ਨਵੂ ਨੂੰ ਦੇ ਦੇ, ਲੈ ਪੈਸੇ। ਨਵੂ ਨੂੰ ਦੇ ਦੇ, ਨਵੂ ਨੂੰ ਦੇ ਦੇ, ਨਵੂ ਨੂੰ। ਹਾਂ, ਦੇ ਦੇ।
ਤੂੰ ਫੜਾ,
ਆ ਵੀ ਥੋੜਾ।
ਆਪ ਦਊਗਾ ਕਹਿੰਦਾ।
ਆਪ ਫੜਾਉਂਗਾ ਕੱਲਾ।
ਆ ਲਓ।
ਚਲੋ ਬਈ, ਤੋਤਾ ਹਰੀ ਸੂਟ ਮਿਲ ਗਿਆ ਉਹਦੇ ਨਾਲ ਦਾ, ਉਹ ਜਿਹੜਾ ਪਿੱਛੇ ਬੈਠਾ ਉਹਦੇ ਕੱਛੇ ਨਾਲ ਦਾ।
ਸੂਟ ਦੇਖ ਲਓ, ਸੋਹਣਾ ਹੈ। ਸੋਹਣਾ ਆ। ਚੁੰਨੀ ਵੀ ਕੱਢੀ ਹੋਈ ਹੈ ਜੀ ਸਾਰੀ।
ਭੂਆ
ਸੋਹਣਾ ਹੈ।
ਖੜਾ ਭੂਆ।
ਹਾਂ ਪਾਪਾ ਆ ਨੇ ਅਬੂ ਨੇ ਪਾ ਤਾਂ ਹੀ ਤੇ ਐਵੇਂ ਦੀਆਂ ਹੁੰਦੀਆਂ ਨੇ।
ਉਹ ਵੀ ਬਈ ਅਬੂ ਤਾਂ ਇਹਦੀ ਰੱਖ ਕੜੀ ਪਿੱਛੇ ਪੈ ਗਿਆ।
ਵੀ ਦੇ ਦੇ, ਦੇ ਦੇ।
ਨਾ, ਸ਼ਾਮ ਤੱਕ ਤਾਂ ਰੱਖ ਲੈਣ ਦੇ, ਕਹਿੰਦੀ ਦੇ ਦੇ।
ਮੈਂ ਤੈਨੂੰ ਆ ਅਗਲੀ ਵਾਰ ਲਿਆ ਕੇ ਦੂੰਗੀ,
ਦੇ ਦਾਂ, ਹਰੇਕ
ਹੈ
ਮੈਨੂੰ ਪਤਾ ਨਹੀਂ ਤਾਂ।
ਚੀਜ਼ ਇਹਨੂੰ ਦੇ ਦਾਂ।
ਨਾ ਸ਼ਾਮ ਤੱਕ ਤਾਂ ਰੱਖ ਲੈ।
ਅਗਲੀ ਵਾਰ ਤੈਨੂੰ ਮੈਂ ਲਹਿ ਜੀ ਲਿਆ ਦੂੰਗੀ। ਮੈਂ ਕਿਹਾ ਲੈ ਛੋਟਾ ਮਾਂ ਬੰਨਣੀ ਨਹੀਂ ਕੁਛ ਹੈ ਵੀ ਨਹੀਂ ਤੇ ਯਾਰ ਸਾਈਜ਼ ਚ ਛੋਟੀਆਂ ਨਹੀਂ ਤੀਆਂ।
ਇਹ ਲੈਟ ਵਾਲੀ ਮੰਗ ਰਿਹਾ।
ਸਾਈਜ਼ ਹੋਣਾ ਨਾ ਲਾ- ਖੇਡ ਲੂਗਾ ਨੇ ਗੁੱਡੇ ਨਾਲ ਇਹਨੇ ਡੀਜਰ ਜਾਣਾ।
ਮੈਨੂੰ ਇਹਦਾ ਬ੍ਰੈਸਲੇਟ ਸੋਹਣਾ ਲੱਗਿਆ ਨਾਪ ਜੇ ਦਾ, ਫਿਰ ਮੈਂ ਆਹ ਲੈ ਲਿਆ।
ਨਾ ਬ- ਮੈਨੂੰ ਇਹਦੇ ਮੈਨੂੰ ਵੀ ਇਹਦਾ ਬ੍ਰੈਸਲੇਟ ਪਸੰਦ ਆਇਆ।
ਨਹੀਂ, ਆ ਪਤਾ ਆ ਬਾਰਾਂ ਸਾਲ ਦੇ ਬੱਚੇ ਤੱਕ ਪਾ ਸਕਦੇ ਆ।
ਹੂੰ ਹਾਂ, ਨਾ ਬ੍ਰੇਸਲੇਟ ਬਹੁਤ ਸੋਹਣਾ।
ਨਹੀਂ, ਉਹੀ ਕਹਿ ਰਿਹਾ ਤਾਂ ਉਹ ਇਹਨੇ ਛੋਟੇ ਬੱਚਿਆਂ ਦਾ।
ਆ ਰਹਿ ਗਿਆ ਪੈਸੇ ਦਾ ਪੰਜ ਸੌ ਰੁਪਈਆ।
ਮੈਂ ਕਿਹਾ ਉਹ ਕੀ ਕਹਿੰਦੇ ਨੇ।
ਚੱਲ ਬਣਾ ਲਾ। ਚਲੋ ਬਈ, ਮੇਰੀ ਨਣਦ ਚੱਲੀ ਜੀ ਝੋਲਾ ਭਰ ਕੇ। ਰੱਖ ਰੱਖੜੀ ਰੱਖੜੀਆਂ ਦਾ ਸ਼ਗਨ ਬਣ ਗਿਆ। ਚਲੋ ਚੱਲੀਏ ਹੁਣ ਘਰ ਨੂੰ ਆਪਣੇ ਨੂੰ।
ਆਪਾਂ ਵੀ ਤਾਂ ਜਾਣਾ ਏ।
ਆਪਾਂ ਵੀ ਸ਼ਗਨ ਲੈ ਕੇ ਤਿੱਤਰ ਤਿੱਤਰ ਹੋ ਕੇ ਆ ਜਾਣਾ ਉਰੇ,
ਸਾਰੀਆਂ ਕੁੜੀਆਂ ਜਾਂਦੀਆਂ ਨੇ, ਆਉਂਦੀਆਂ ਨੇ।
ਹਨਾ?
ਕੌਣ ਆ?
ਚਲੋ ਬਈ,
ਫਿਰ ਇੱਧਰ ਹੋਣੀ ਆ।
ਮੈਂ ਇੱਥੇ ਰੱਖੇ ਨੇ ਕਾਂਚ ਪਰ।
ਸਵੇਰੇ ਮੈਂ ਦੇਖੀਆਂ ਤੀਆਂ।
ਮੈਂ ਤਾਂ ਆਪ ਉਧਰ ਦੇਖੇ ਨੇ ਆ, ਸਾਈਡ ਤੇ ਨੇ, ਸਾਈਡ ਤੇ ਉਧਰ।
ਖਾਈ ਨਹੀਂ ਮੈਂ ਟਾਪੇ ਚ।
ਜਾ ਤੂੰ ਦੇਖ ਕੇ ਆ ਜਾ।
ਉਹ
ਚੱਲਦੇ ਆ।
ਚਲੋ
ਹੋਰ ਪੈਸੇ ਮੰਗ ਲਿਆ।
ਛੇਤੀ ਚੱਕ ਲਿਆ, ਲੋਕ ਖੋਲ ਕੇ ਦੇ ਦੀ। ਕੁਛ ਨਹੀਂ ਕਹਿੰਦੀ, ਮੇਰੀ ਅੱਠ ਬਣਾਈ, ਮੈਂ ਕਿਹਾ ਫੋਨ ਚੱਕ ਲਿਆ।
ਐਸੇ ਤੇ ਬਣੂਗੀ।
ਆਪਣੀ ਮੰਮੀ ਤੇ ਮੰਗਦਾ ਹੈ।
ਨਾ ਦੋ ਚ ਬਣਦੀ ਹੈ।
ਅੱਛਾ ਲੈ ਚਲ ਬਣਾ ਲਈਏ।
ਕੀ ਮੰਗ ਰਿਹਾ? ਹਾਂ,
ਪੈਸੇ।
ਤੈਨੂੰ ਹੁਣ ਪੈਸੇ ਦੇ ਦਈਏ ਤੇ ਰੱਖੜੀ ਤਾਂ ਬੰਨੀ ਨਹੀਂ, ਜੇ ਰੱਖੜੀ ਬੰਨਦਾ ਤਾਂ ਹੀ ਮਿਲਦੇ ਪੈਸੇ।
ਚਾਰ
ਚੱਲ ਚੰਗਾ, ਸਤਿ ਸ਼੍ਰੀ ਅਕਾਲ ਕਰ ਸਾਰਿਆਂ ਨੂੰ, ਚੱਲੀਏ, ਪਾਪਾ ਖੜੇ ਨੇ।
ਚਲੋ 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 ਹੁਣ, ਚਲੋ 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 ਚਲੋ
ਇਹ ਪੈਸੇ ਨੇ ਕਰਨਾ ਕੀ ਆ? ਇਹ ਰੁੱਸਿਆ ਵਾ ਇਹ ਉਹਦੇ ਪਿੱਛੇ।
ਤੇਰੀ ਮੰਮੀ ਨੂੰ ਦੇ ਤੇ।
ਰੱਖੜੀ ਪਿੱਛੇ ਰੁੱਸਿਆ ਵਾ ਵੀ ਰੱਖੜੀ ਨਹੀਂ ਲਈ ਮੇਰੀ।
ਜਾਓ ਹੁਣ। ਹੋਰ ਚਲੋ ਹੁਣ
ਆਹੋ, ਰੱਖੜੀ ਪਿੱਛੇ ਰੁੱਸਿਆ ਵਾ, ਮੈਂ ਰੱਖੜੀ ਨਹੀਂ ਲਈ।
ਮੇਰੇ ਪਿੱਛੇ
ਇਹਦਾ ਜੂਨ ਚ ਥੱਲੇ ਵਾਲੀ ਰੱਖੜੀ ਦਿੱਤੀ ਆ। ਚੱਲ ਚੱਲੀਏ ਜਾਂ
ਚੱਲ ਫਿਰ ਰਹਿ।
ਚੱਲ ਉਰੀ ਰਹਿਣ ਦੇ।
ਚੱਲ ਫਿਰ ਰਹਿ ਉਰੀ ਮੇਰੇ ਕੋਲ। ਚੱਲ ਆ ਜਾ।
ਦਵਾ ਦਿੰਦੇ ਆ।
ਚੰਗਾ ਪੁੱਤ। ਚੱਲ ਰਹਿ ਆ, ਤੇਰੀ ਮੰਮੀ ਨੂੰ ਪੈਸੇ ਦੇ ਦੇ, ਆ ਜਾ।
ਓਏ ਆ ਜਾ।
ਚਲੋ ਵੀ ਆ ਜਾ ਚੱਲੀਏ।
ਚੱਲ ਉਹਨੂੰ ਜਾਂਦਾ।
ਆਬੂ ਆ ਜਾ।
ਮੈਂ ਰਹਿਣ ਦੋ ਉਹਨੂੰ।
ਆ ਜਾ।